ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਭ ਠੀਕ ਹੋ? ਤੇ ਅੱਜ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਬਹੁਤ ਵਧੀਆ ਗੁਰਦੁਆਰਾ ਬਣਿਆ ਹੋਇਆ ਜੀ, ਗੁਰਦੁਆਰਾ ਈਸਰਸਰ ਸਾਹਿਬ ਹੈ ਜੀ ਤੇ ਬਿਜਲਪੁਰ ਜੀ। ਤੇ ਇੱਥੇ ਪਹੁੰਚਣ ਵਾਸਤੇ ਆਪਾਂ ਨੂੰ ਸਮਾਣੇ ਤੋਂ ਜਦੋਂ ਆਪਾਂ ਪਟਿਆਲੇ ਜਾਂਦੇ ਆਂਗੇ ਤਾਂ ਉਹ ਰੋਡ ਦੇ ਉੱਪਰ ਹੀ ਪਿੰਡ ਪੈਂਦਾ ਜੀ। ਇਹ ਰੋਡ ਦੇ ਉੱਪਰ ਹੀ ਗੁਰੂ ਘਰ ਹੈ ਜੀ। ਸਮਾਣੇ ਤੋਂ ਜਿਹੜਾ ਪਟਿਆਲਾ ਰੋਡ ਹੈਗਾ, ਗੁਰਦੁਆਰਾ ਈਸਰਸਰ ਸਾਹਿਬ, ਤੇ ਇੱਧਰ ਪਟਿਆਲਾ ਹੈਗਾ ਜੀ। ਤੇ ਇੱਧਰੋਂ ਆਪਾਂ ਅ, ਸਮਾਣੇ ਤੋਂ ਆਉਂਦੇ ਹਾਂ, ਸਮਾਣੇ ਤੋਂ ਆਉਂਦੇ ਆਂਗੇ ਇੱਧਰੋਂ ਆਪਾਂ। ਤੇ ਆ ਪਿੱਛੇ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜੀ, ਤੁਹਾਨੂੰ ਕਰਾਉਂਦੇ ਆਂਗੇ ਦਰਸ਼ਨ, ਬਣੇ ਰਹੋ ਵੀਡੀਓ ਦੇ ਨਾਲ। ਤੇ ਉਸ ਤੋਂ ਬਾਅਦ ਪਹਿਲਾਂ ਦਰਸ਼ਨ ਕਰਾਂਗੇ ਤੇ ਫਿਰ ਛਕਾਂਗੇ ਆਪਾਂ ਲੰਗਰ। ਚਲੋ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇੱਧਰ ਜੋੜਾ ਘਰ ਬਣਿਆ ਹੋਇਆ ਜੀ ਤੇ ਸਾਹਮਣੇ ਗੁਰਦੁਆਰਾ ਸਾਹਿਬ ਦੀ ਬੜੀ ਆਲੀਸ਼ਾਨ ਇਮਾਰਤ ਹੈ ਜੀ। ਤੇ ਸਾਹਮਣੇ ਦਰਬਾਰ ਸਾਹਿਬ, ਤੁਸੀਂ ਦਰਸ਼ਨ ਕਰੋਗੇ, ਤੁਹਾਨੂੰ ਦਿਖਾਉਂਦੇ ਜੀ। ਤੇ ਬਹੁਤ ਆਲੀਸ਼ਾਨ ਦਰਬਾਰ ਸਾਹਿਬ ਬਣਿਆ ਹੋਇਆ ਹੈਗਾ। ਤੇ ਇੱਧਰ ਲੰਗਰ ਹਾਲ ਹੈ ਜੀ ਬਣਿਆ ਹੋਇਆ, ਬਹੁਤ ਸਾਫ ਸਫਾਈ ਹੈ ਜੀ। ਤੇ ਆਜੋ ਹੁਣ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ ਅੰਦਰ ਗੁਰਦੁਆਰਾ ਸਾਹਿਬ ਜੀ ਦੇ, ਦਰਬਾਰ ਸਾਹਿਬ ਦੇ ਦਰਸ਼ਨ ਕਰਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੁਹਾਨੂੰ ਦਰਸ਼ਨ ਕਰਵਾਉਂਦੇ ਆਂਗੇ। ਤੇ ਬਾਕੀ ਅ, ਵੱਧ ਤੋਂ ਵੱਧ ਵੀਡੀਓ ਚੱਲਦੀ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਜਿਹੜੇ ਹੋਰ ਸੰਗਤ ਬੈਠੀ ਹੈਗੀ ਆਪਣੀ, ਅ, ਉਹ ਵੀ ਦਰਸ਼ਨ ਕਰ ਸਕੇ। ਤੇ ਆਜੋ ਚੱਲਦੇ ਹਾਂ ਫਿਰ। ਵਾਹਿਗੁਰੂ ਜੀ, ਦੇਖੋ ਕਿੰਨੀ ਵਧੀਆ ਡੈਕੋਰੇਸ਼ਨ ਕੀਤੀ ਹੋਈ ਹੈਗੀ, ਸਾਰੇ ਪਾਸੇ ਅ, ਫੁੱਲ ਰੱਖੇ ਹੋਏ ਨੇਗੇ। ਦੇਖੋ, ਬਹੁਤ ਸੋਹਣਾ ਦਰਬਾਰ ਸਾਹਿਬ ਬਣਾਇਆ ਹੋਇਆ ਜੀ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਦਰਸ਼ਨ ਕਰੋ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਬਹੁਤ ਸੋਹਣਾ ਦਰਬਾਰ ਸਾਹਿਬ ਬਣਿਆ ਹੋਇਆ ਜੀ। ਆਜੋ ਹੁਣ ਆਪਾਂ ਚੱਲਦੇ ਆਂਗੇ। ਆਜੋ, ਆਪਣੀ ਚੱਲ ਰਹੀ ਹੈਗੀ ਹੁਣ ਇਲੈਕਸ਼ਨ ਡਿਊਟੀ। ਹੁਣ ਚੱਲਦੇ ਹਾਂ ਆਪਾਂ ਗੱਡੀ 'ਚ ਤੇ ਬਾਕੀ ਬਾਬਾ ਜੀ ਤੋਂ ਲੈਂਦੇ ਹਾਂ ਪ੍ਰਸ਼ਾਦ। ਬਾਬਾ ਜੀ ਤੋਂ ਪ੍ਰਸ਼ਾਦ ਲੈ ਕੇ ਬਸ ਫਿਰ ਚੱਲਦੇ ਆਂਗੇ। ਤੇ ਬੈਠੇ ਨੇ ਬਾਬਾ ਜੀ। ਬਹੁਤ ਵਧੀਆ ਡੈਕੋਰੇਸ਼ਨ ਹੈ ਜੀ ਗੁਰਦੁਆਰਾ ਸਾਹਿਬ ਦੀ। ਦੇਖੋ, ਬਹੁਤ ਵਧੀਆ ਜਿਹੜੇ ਪਾਰਕ ਵਗੈਰਾ ਬਣਾਏ ਹੋਏ ਨੇਗੇ, ਦੇਖ ਸਕਦੇ ਹੋਗੇ।
ਗੁਰਦੁਆਰਾ ਈਸਰਸਰ ਸਾਹਿਬ, ਪਿੰਡ ਬਿਜਲਪੁਰ ਸਮਾਣਾ। ਬਹੁਤ ਆਲੀਸ਼ਾਨ ਗੁਰੂ ਘਰ ਬਣਿਆ ਹੋਇਆ ਜੀ, ਅਹ ਤੁਸੀਂ ਦੇਖ ਸਕਦੇ ਹੋਗੇ। ਬਾਅਦ ਆ ਗਏ ਸੀ ਅਸੀਂ, ਮੱਥਾ ਟੇਕ ਕੇ ਵਾਪਸ ਆ ਗਏ ਤੀ ਤੇ ਸੋਚਿਆ ਚਲੋ ਪੀਨੇ ਆਂਗੇ ਗੰਨੇ ਦਾ ਜੂਸ, ਤੇ ਬਾਈ ਕੋਲੇ ਖੜ ਗਏ ਸੀਗੇ, ਜੂਸ ਲੱਗੇ ਸੀ ਪੀਣ। ਆ ਜਾ ਵੀਰੇ, ਆ ਜਾ। ਤੇ ਬੈਠੇ ਸੀਗੇ, ਬਾਈ ਲਿਆ ਰਹੇਗਾ ਜੂਸ। ਲਿਆ ਵੀਰੇ ਜਲਦੀ ਬਾਈ ਓਏ। ਤੇ ਫਿਰ ਚੱਲਦੇ ਆਂਗੇ ਘਰ ਨੂੰ, ਉਦੋਂ ਕੰਮ ਹੋਰ ਨੇ ਉਹ ਵੀ ਕਰਾਂਗੇ ਉਸ ਤੋਂ ਬਾਅਦ ਜਾ ਕੇ। ਲਿਆ ਵੀਰੇ।